ਓਏ ਆ ਦੇਖ ਲੈ ਤੇਰੀ ਬਹੂ ਨੂੰ ਭੇਜ ਫੋਟੋ ਖਿੱਚ ਕੇ ਆ ਦੇਖ ਪਸੰਦ ਕਰੂ ਨਾਲ ਦੀ ਨਾਲ
ਉਹ ਖੜਜਾ ਲਾਲਾ ਸਰਪੰਚ ਗੱਲ ਸੁਣੀ ਆ ਲਾਲੇ ਨੂੰ ਮਾੜਾ ਸਾਈਡ ਤੇ ਤੋਰ ਦੇ ਯਾਰ।
ਹਾਂ। ਕਿਉਂ?
ਇਹਦਾ ਕੀ ਪਤਾ ਕਮਿਸ਼ਨ ਕਰਿਆ ਹੋਵੇ, ਵੱਧ ਰੇਟ ਲਵਾ ਦੇ।
ਓਏ ਗੋਰਾ ਟਾਇਲ ਦੇਖਣਾ, ਕੋਈ ਨਿੱਕੀ ਮੋਟੀ ਦੁਕਾਨ ਤੇ ਨਹੀਂ ਖੜੇ। ਇਹ ਕਮਿਸ਼ਨ ਕਮਿਸ਼ਨ ਕਿਸੇ ਨੂੰ ਨਹੀਂ ਦਿੰਦੇ ਇਹਦਾ ਬਸ ਸਿੱਧੇ ਆਓ ਸਿੱਧੇ ਜਾਓ ਆ ਦੇ।
ਅੱਛਾ ਜੀ। ਰੇਟ ਤਾਂ ਨਹੀਂ ਜ਼ਿਆਦਾ ਹੁੰਦਾ ਹੈਗਾ ਇਹਨਾਂ ਦਾ?
ਨਹੀਂ, ਰੇਟ ਵੀ ਜਮਾ ਜਾਇਜ਼ ਆ। ਆਹ ਪਤਾ ਕਿੰਨੇ ਫੁੱਟ ਦੀ ਆ?
ਕਿੰਨੇ ਦੀ ਹੈਗੀ?
6 ਬਾਏ 4 ਦੀ ਹੈਗੀ।
ਤੇਰੇ ਫਾਈਲਾਂ ਲੱਗੀ ਆਪਣੇ ਫਾਈਲਾਂ ਦੇਖ ਲਓ ਫਾਈਲਾਂ ਉਹ ਫਾਈਲਾਂ ਲੱਗੀ ਪਈਆਂ ਉਹਦੇ।
ਪਹਿਲਾਂ ਆ ਦੇ ਆਹ ਸਾਰੀਆਂ ਦੇਖੀ ਚੱਲ।
ਫਾਈਲਾਂ ਲੱਗੀ ਪਈਆਂ
ਠੀਕ ਆ
ਆ ਸਾਰੀਆਂ ਟਾਈਲਾਂ ਆ ਦੇਖ, ਆ ਸਾਈਡਾਂ ਤੇ ਲਾਉਣ ਵਾਲਾ ਪੱਥਰ ਕੰਧਾਂ ਤੇ ਪਿਆ ਨਾ ਮਾਰਬਲ ਵਰਗਾ।
ਕਲਰ ਡਿਜ਼ਾਈਨ ਕਲਰ ਡਿਜ਼ਾਈਨ ਦਾ ਵਾਧੂ ਪੈਣੇ ਹਨਾ?
ਜਿੱਡੇ ਮਰਜੀ ਗੋਰਾ ਟਾਇਲ ਆ ਇਹ ਇਹਦਾ ਤਾਂ ਤੂੰ
ਸਰਪੰਚ ਆ ਬਾਈਆਂ ਨੂੰ ਪੁੱਛ ਲਓ ਕਿੱਥੋਂ ਆਏ ਨੇ।
ਕਿੱਥੋਂ ਆਏ ਹੋ ਜੀ?
ਜੰਮੂ ਤੋਂ।
ਜੰਮੂ ਤੋਂ। ਇਹ ਤਾਂ ਹੀ ਆਏ ਨੇ ਜਿਨ੍ਹਾਂ ਨੂੰ ਕੋਈ ਰੇਟ ਦਾ ਫਰਕ ਲੈ। ਕਿੰਨਾ ਕੁ ਫਰਕ ਹੈ ਜੀ?
15 ਵੀਹ ਰੁਪਏ ਦਾ।
15 20 ਦਾ ਅੱਛਾ ਜੀ
ਆਹੋ ਬਿਲਕੁਲ ਜੀ।
ਹਾਂ ਐਡਰੈਸ ਬੋਲ ਦੋ ਹੁਣ, ਐਡਰੈਸ ਬੋਲ ਦੋ।
ਐਡਰੈਸ ਹੈਗਾ ਜੀ ਰਾਮਪੁਰਾ ਫੂਲ ਸ਼ਹਿਰ ਚ ਗੋਰਾ ਟੈਲ, ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਮਿਲਣਗੀਆਂ ਆਹ ਘੜੀਆਂ।
ਉਹਨਾਂ ਨੂੰ ਘੜੀਆਂ ਮਿਲਣਗੀਆਂ।
ਕਰ ਦੋ ਵੀਡੀਓ ਸ਼ੇਅਰ ਤੇ ਲੈ ਜਾਓ ਘੜੀਆਂ।
ਹਾਂ ਕਰ ਦੋ ਭਾਈ ਵੀਡੀਓ ਸ਼ੇਅਰ ਕਰਾ ਦੱਬ ਦੋ ਕਿੱਲੀ।
ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ ਗੱਲਬਾਤ ਕਰ ਸਕਦੇ ਤੁਸੀਂ।